ਪਿਛਲੇ ਕੁਝ ਦਿਨਾਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪ੍ਰਬੰਧਕ ਕਮੇਟੀ ਦਰਮਿਆਨ ਚੱਲ ਰਹੇ ਵਿਵਾਦ ਦਰਮਿਆਨ ਅੱਜ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਫਦ ਅਤੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਆਗੂਆਂ ਨੇ ਇੱਕ ਅਹਿਮ ਬੈਠਕ ਕੀਤੀ, ਜਿਸ ਵਿੱਚ ਦੋਹਾਂ ਧਿਰਾਂ ਨੇ ਆਪੋ ਆਪਣੇ ਪੱਖ ਰੱਖੇ। ਇਸ ਮੌਕੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਇੰਦਰਜੀਤ ਸਿੰਘ ਅਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਾਈ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਵਫਦ ਨੇ ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪ੍ਰਬੰਧ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕੀਤੀ।
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਸ੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਜਿਨ੍ਹਾਂ ਦੀ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਇਸੇ ਤਰ੍ਹਾਂ ਤਖਤ ਪਟਨਾ ਸਾਹਿਬ, ਤਖਤ ਕੇਸਗੜ੍ਹ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਅਤੇ ਤਖਤ ਸ੍ਰੀ ਦਮਦਮਾ ਸਾਹਿਬ, ਜਿਹੜੇ ਕਿ ਸਾਰੇ ਸਿੱਖ ਧਰਮ ਵਾਸਤੇ, ਸਿੱਖਾਂ ਵਾਸਤੇ ਬਹੁਤ ਹੀ ਸਨਮਾਨਿਤ ਤਖਤ ਹਨ। ਹਰ ਸਿੱਖ ਪੰਜਾਂ ਤਖਤਾਂ ਨੂੰ ਸਜਦਾ ਕਰਦਾ ਹੈ, ਦਰਸ਼ਨ ਦੀਦਾਰੇ ਕਰਦਾ ਹੈ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ ਹੈ। ਸੁਪਰੀਮ ਤਖਤ ਜਿਹੜਾ ਛੇਵੇਂ ਪਾਤਸ਼ਾਹ ਦਾ ਬਣਾਇਆ ਤਿਆਰ ਸਿਰਜਣਾ ਕੀਤੀ, ਉਹ ਹੈ ਸ੍ਰੀ ਅਕਾਲ ਤਖਤ ਸਾਹਿਬ। ਪਿਛਲੇ ਦਿਨੀ ਚ ਇੱਕੀ ਮਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਕੁਝ ਫੈਸਲੇ ਸੁਣਾਏ ਗਏ, ਜਿਸ ਨੂੰ ਲੈ ਕੇ ਦੇਸ਼ ਦੀਆਂ, ਦੁਨੀਆ ਦੀਆਂ ਸੰਗਤਾਂ ਵਿੱਚ ਉਸ ਫੈਸਲੇ ਦੇ ਪ੍ਰਤੀ ਕੁਛ ਨਾਰਾਜ਼ਗੀਆਂ ਹੋਈਆਂ। ਉਸ ਤੋਂ ਬਾਅਦ ਤਲਖੀ ਵਧੀ ਦੋਵਾਂ ਤਖਤਾਂ ਦੇ ਜਥੇਦਾਰਾਂ ਦੇ ਵਿੱਚ, ਪ੍ਰਬੰਧਕਾਂ ਦੇ ਵਿੱਚ। ਉਸ ਮਸਲੇ ਨੂੰ ਹੱਲ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਸਿੱਖਾਂ ਦੀ ਸਰਮੌਰ ਜਥੇਬੰਦੀ ਹੈ, ਧਾਰਮਿਕ ਮਸਲਿਆਂ ਨੂੰ ਹੱਲ ਕਰਨ ਵਾਸਤੇ ਉਹਨਾਂ ਨੇ ਅੱਜ ਆਪਣਾ ਇੱਕ ਡੈਲੀਗੇਟ ਭੇਜਿਆ, ਜਿਸ ਵਿੱਚ ਬਹੁਤ ਹੀ ਸਤਿਕਾਰਯੋਗ ਸੀਨੀਅਰ ਮੀਤ ਪ੍ਰਧਾਨ ਰਘੁਜੀਤ ਸਿੰਘ ਜੀ ਵਿਰਕ, ਸਾਬਕਾ ਜਨਰਲ ਸਕੱਤਰ ਸਤਿਕਾਰਯੋਗ ਭਾਈ ਗੁਰਚਰਨ ਸਿੰਘ ਜੀ ਗਰੇਵਾਲ, ਭਾਈ ਗੁਰਬਚਨ ਸਿੰਘ ਜੀ ਕਰਮਵਾਲ, ਭਾਈ ਜਤਿੰਦਰ ਸਿੰਘ ਜੀ ਅਸਿਸਟੈਂਟ ਸੈਕਟਰੀ ਜਿਹੜੇ ਹਨ ਉਹ ਆਏ ਸਨ। ਪ੍ਰਬੰਧਕ ਕਮੇਟੀ ਤਖਤ ਸ੍ਰੀ ਹਰਿਮੰਦਰ ਦੇ ਮੈਂਬਰ ਅਤੇ ਅਹੁਦੇਦਾਰਾਂ ਨੇ ਬੈਠ ਕੇ ਆਪਣੀਆਂ ਭਾਵਨਾਵਾਂ ਉਹਨਾਂ ਨੂੰ ਦੱਸੀਆਂ ਹਨ। ਉਹਨਾਂ ਨੇ ਆਪਣੀ ਗੱਲਬਾਤ ਕੀਤੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਤੁਹਾਡੇ ਪ੍ਰਬੰਧ ਵਿੱਚ ਸਾਡੀ ਕਿਸੇ ਤਰ੍ਹਾਂ ਦੀ ਵੀ ਦਖਲ ਅੰਦਾਜ਼ੀ ਨਹੀਂ ਹੈਗੀ ਹੈ, ਤੁਸੀਂ ਆਪਣੇ ਪ੍ਰਬੰਧ ਆਪ ਚਲਾਉਣਾ ਹੈ। ਬਹੁਤ ਚੰਗੀਆਂ ਗੱਲਾਂ ਉਹਨਾਂ ਨੇ ਕੀਤੀਆਂ ਹਨ। ਸਾਡੀਆਂ ਜੋ ਭਾਵਨਾਵਾਂ ਸਨ, ਸਾਡੇ ਤਖਤ ਸਾਹਿਬ ਦੇ ਪੰਜ ਪਿਆਰੇ ਸਿੰਘ ਸਾਹਿਬਾਨ ਦੀਆਂ ਜੋ ਭਾਵਨਾਵਾਂ ਸਨ, ਜੋ ਗੱਲਾਂ ਸਨ, ਅਸੀਂ ਉਹਨਾਂ ਸਾਹਮਣੇ ਰੱਖੀਆਂ ਹਨ। ਬੜੇ ਚੰਗੇ ਮਾਹੌਲ ਵਿੱਚ ਗੱਲਬਾਤ ਹੋਈ ਹੈ ਅਤੇ ਉਹਨਾਂ ਨੇ ਸਾਡੀਆਂ ਗੱਲਾਂ ਜੋ ਹਨ ਸਾਰੀਆਂ ਉਹਨਾਂ ਨੇ ਜਾ ਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਪਾਸ ਅਤੇ ਉਹਨਾਂ ਦੀ ਸਾਰੀ ਟੀਮ ਪਾਸ ਅਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਪਾਸ ਸਾਰੀਆਂ ਗੱਲਾਂ ਸਾਡੀਆਂ ਰੱਖਣੀਆਂ ਹਨ। ਉਸ ਤੋਂ ਬਾਅਦ ਜਲਦ ਹੀ ਦੋਵੇਂ ਧਿਰਾਂ ਬੈਠ ਕੇ ਇਸ ਮਸਲੇ ਦੇ ਜਿਹੜੇ ਹੱਲ ਹਨ ਉਹ ਨਿਕਲ ਜਾਣਗੇ ਅਤੇ ਗੁਰੂ ਸਾਹਿਬ ਦੀ ਕਿਰਪਾ ਹੋਏਗੀ। ਆਪ ਗੁਰੂ ਸਾਹਿਬ ਨੇ ਕਿਰਪਾ ਕਰਕੇ ਸਾਰੇ ਜਿਹੜੇ ਵਿਚਾਰ ਇਸ ਵੇਲੇ ਨਹੀਂ ਰਲ ਰਹੇ ਰਲ ਰਹੇ ਹਨ, ਉਹ ਸਾਰੇ ਵਿਚਾਰ ਰਲਣਗੇ, ਗੁਰੂ ਕਿਰਪਾ ਕਰਨਗੇ। ਸਿੱਖ ਕੌਮ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੇਗੀ। ਸਿੱਖ ਕੌਮ ਦੇ ਭਲੇ ਵਾਸਤੇ ਗੁਰੂ ਸਾਹਿਬ ਨੇ ਜੋ ਫੈਸਲੇ ਕਰ ਰਹੇ ਹਨ, ਪੰਥ ਦੇ ਵਾਸਤੇ ਫੈਸਲੇ ਹੋਣੇ ਹਨ।
श्री अकाल तख्त साहब और तख्त श्री पटना साहिब के बीच कुछ ऐसी बातें आई जिसमें सिख समाज में काफ़ी असंतोष पाया जा रहा था। सो उस दूरी को कोई आपस में कोई विचार मतभेद हुआ, उसको लेकर श्रोमणी गुरुद्वारा प्रबंधक कमेटी के प्रधान एडवोकेट सुरेंद्र सिंह धामी जी की तरफ से एक कमेटी गठित की गई, जो हमारे श्रोमणी गुरुद्वारा प्रबंधक कमेटी के सीनियर मीत प्रधान हैं रघुजीत सिंह विर्क साहब, इनकी अगुवाई में और गुरबचन सिंह जी मेंबर साहब, इन इनके साथ में ये कमेटी यहाँ पटना साहब पहुँची और समुच्ची यहाँ की गुरुद्वारा कमेटी है जो प्रबंधक चलाती है, प्रधान साहब समेत सभी मेंबर साहबान से काफ़ी लंबी बातचीत हुई है। इनके मन में भी कुछ शंके हैं, वो भी बात हुई है और जो हमारा काम था यहाँ पर आकर इनसे बात करने का, उसकी रिपोर्ट जो बनाकर श्रोमणी गुरुद्वारा प्रबंधक कमेटी के प्रधान जी को सौंप देंगे और उसके बाद में वो रिपोर्ट जो है अकाल तख्त साहब पर जाएगी। सो ये आज अच्छे माहौल में हुई है, क्योंकि हम बात संवाद को ख़त्म नहीं करना चाहते। पिछले दिनों में जो पांच प्यारे साहबान ने जो फरमान जारी किया था, यहाँ की कमेटी की तरफ से उस पर पुष्टि की गई थी। हमने पहले भी बोला है कि हम उसके साथ सहमति नहीं करते। सो उसके बाद में जो आज की बात हुई है, उसके बाद में कोई अच्छे नतीजे आए। हम तो गुरु साहब के चरणों में अरदास की है कि दो तख्तों के बीच में जो ऐसी हालात बन रही है, उस हालात को जल्दी निपटाया जाए। सिखों के दो बड़े स्थान हैं जिनका अपने आप में महत्व है। जहाँ दोनों तख्तों पे जो सिंह साहबान कार्यरत हैं, वो हमारे लिए सम्मानीय हैं। सो हम देखते हैं कि आने वाले दिनों में ये मामला कितनी जल्दी सुलझता है और अच्छे तरह सुलझता है। जी।
ਐਸੇ ਅਨਸਰ ਨੇ ਜਿਹੜੇ ਕੌਮ 'ਚ ਦੁਬਿਧਾ ਹਮੇਸ਼ਾ ਪੈਦਾ ਕਰਦੇ ਨੇ, ਉਹਨਾਂ ਦਾ ਸ਼ਿਕਾਰ ਕਈ ਵਾਰੀ ਵੱਡੀਆਂ ਸੰਸਥਾਵਾਂ ਵੀ ਹੋ ਜਾਂਦੀਆਂ ਨੇ। ਪਿਛਲੇ ਦਿਨੀਂ ਕੁਝ ਐਸਾ ਤਣਾਅਪੂਰਨ ਮਾਹੌਲ ਬਣਿਆ ਹੈ ਜਿਹੜਾ ਦੋਵੇਂ ਸਾਡੀਆਂ ਸਤਿਕਾਰਯੋਗ ਸੰਸਥਾਵਾਂ ਦੇ ਵਿੱਚ ਤਣਾਅ ਦਾ ਮਾਹੌਲ ਹੋਇਆ। ਅੱਜ ਪਹਿਲੀ ਵਾਰ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਆਪਣੇ ਪ੍ਰਧਾਨ ਸਾਹਿਬ ਹੋਣਾਂ ਵੱਲੋਂ ਇੱਕ ਵਫਦ ਭੇਜਿਆ ਗਿਆ ਸੀ ਚਾਰ ਸਿੰਘਾਂ ਦਾ, ਉਹਨਾਂ ਨਾਲ ਬੈਠ ਕੇ ਗੱਲਬਾਤ ਹੋਈ ਆ ਔਰ ਸਾਡੀ ਜਿਹੜੀ ਗੱਲਬਾਤ ਹੋਈ ਆ ਉਹ ਜਾ ਕੇ ਆਪਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਬੈਠ ਕੇ ਗੱਲ ਕਰਨਗੇ। ਉਸ ਤੋਂ ਅਗਾਂਹ ਅਗਲੀ ਗੱਲ ਜਿਹੜੀ ਹੈਗੀ ਆ, ਮਤਲਬ ਇਸ ਗੱਲ ਦੇ ਵਿੱਚ ਅਸੀਂ ਵੀ ਇਸ ਗੱਲ ਦੇ ਮੁਦਈ ਹਾਂ ਕਿ ਕਿਸੇ ਵੀ ਕਿਸਮ ਦਾ ਵਿਵਾਦ ਜਿਹੜਾ ਹੈ ਕੌਮ ਦੇ ਵਿੱਚ ਚੰਗਾ ਨਹੀਂ ਹੁੰਦਾ ਅਤੇ ਸਾਰੇ ਹੀ ਚੀਜ਼ਾਂ ਦਾ ਸੁਧਾਰ ਹੋਣਾ ਚਾਹੀਦਾ ਹੈ। ਜਿਹੜੇ ਜਿਹੜੇ ਗਲਤ ਕਦਮ ਪੁੱਟੇ ਗਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਲੈ ਕੇ ਜਾਂ ਹੋਰਨਾਂ ਸੰਸਥਾਵਾਂ ਨੂੰ ਲੈ ਕੇ, ਉਹ ਕੌਮ ਨੂੰ ਉੱਤੇ ਵਿਚਾਰ ਕਰਨਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਮੇਰੇ ਖਿਆਲ ਇਹ ਸਾਰਿਆਂ ਦੀ ਸਾਂਝੀ ਸੰਸਥਾ ਹੈ, ਇਹ ਸਾਂਝੇ ਹੀ ਕੰਮ ਕਰਨੇ ਚਾਹੀਦੇ ਨੇ।